ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਪੇ ਹੀ ਕਿਰਪਾ ਕਰਨ। ਜਿੰਨੇ ਜੁੜ ਕਰ ਬੈਠੇ ਹੋ ਪ੍ਰੇਮ ਸਤਿਕਾਰ ਦੇ ਨਾਲ ਗੁਰੂ ਸਾਹਿਬ ਜੀ ਦਾ ਨਾਮ ਲੈ ਕੇ ਆਖੋ ਜੀ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਮਹਾਰਾਜ ਸੱਚੇ ਪਾਤਸ਼ਾਹ ਜੀ, ਜੋ ਕੱਲ੍ਹ ਅਸੀਂ ਇਤਿਹਾਸ ਸਰਵਣ ਕੀਤਾ ਗੁਰਮੁਖੋ, ਮਹਾਰਾਜ ਸਾਹਿਬ ਜੀ ਨੇ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ, ਉਹਨਾਂ ਦੇ ਨਿਮਿਤ ਮਹਾਰਾਜ ਜੀ ਦਾ ਜੋ ਗੁਰਬਾਣੀ ਦੇ ਭੋਗ ਤੇ ਸਹਿਜ ਪਾਠਾਂ ਦੇ ਭੋਗ ਪਏ ਤੇ ਮਹਾਰਾਜ ਜੀ ਨੇ ਸੁੰਦਰ ਸੋਹਣੇ ਦੀਵਾਨ ਸਜਾਏ ਸਨ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਜਗਤ ਦੀ ਰੀਤ ਚਲਾਈ ਸੀ। ਸੱਚੇ ਪਾਤਸ਼ਾਹ ਜੀ ਨੇ ਜਗਤ ਦੇ ਵਿੱਚ ਰੀਤ ਕੀ ਚਲਾਈ? ਸਹਿਜ ਪਾਠ ਕਰਨ ਦੀ, ਬਾਣੀ ਪੜ੍ਹਨ ਦੀ। ਤੇ ਮਹਾਰਾਜ ਜੀ ਦੇ ਸੇਵਾਦਾਰ ਬਾਬਾ ਬੁੱਢਾ ਸਾਹਿਬ ਜੀ, ਜਿਹੜੇ ਗੁਰੂ ਸਾਹਿਬ ਜੀ ਦੇ ਵਜ਼ੀਰ ਸਨ ਤੇ ਜਿਹੜੇ ਗੁਰੂ ਸਾਹਿਬ ਜੀ ਦੀ ਸੇਵਾ ਕਰਨ ਵਾਲੇ ਕੀਰਤਨੀਏ ਤੇ ਕਥਾਵਾਚਕ ਸਨ। ਤੇਰਾਂ ਦਿਨ ਇਹ ਕੀਰਤਨ, ਤੇਰਾਂ ਦਿਨ ਪਾਠ ਚੱਲੇ ਹਨ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਹੀ ਨਿਹਾਲ ਕੀਤਾ। ਗੱਜ ਕੇ ਆਖੋ ਸਤਨਾਮ ਇਸ ਤੋਂ ਅਗਲਾ ਪ੍ਰਕਰਨ ਆਓ ਸੱਚੇ ਪਾਤਸ਼ਾਹ ਜੀ ਦੀ ਅੱਜ ਕਿਵੇਂ ਦਸਤਾਰਬੰਦੀ ਹੁੰਦੀ ਹੈ, ਮਹਾਰਾਜ ਜੀ ਨੂੰ ਕਿਸ ਤਰ੍ਹਾਂ ਗੁਰਤਾ ਗੱਦੀ ਬਖਸ਼ਿਸ਼ ਕੀਤੀ ਜਾਂਦੀ ਹੈ, ਮਹਾਰਾਜ ਸਾਹਿਬ ਜੀ ਨੇ ਕਿਸ ਤਰ੍ਹਾਂ ਦੇ ਬਚਨ ਸਭ ਤੋਂ ਪ੍ਰਥਮ ਕੀਤੇ ਹਨ ਤੇ ਇਸ ਤੋਂ ਅਗਲਾ ਇਤਿਹਾਸ ਸਤਿਕਾਰ ਦੇ ਨਾਲ ਸਰਵਣ ਕਰੀਏ।
ਵਾਹਿਗੁਰੂ।
ਪ੍ਰੇਮ ਦੇ ਨਾਲ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ
ਗੁਰੂ ਸਾਹਿਬ ਜੀ।
ਸਤਨਾਮ ਸ਼੍ਰੀ ਵਾਹਿਗੁਰੂ
ਗੁਰੂ ਸਾਹਿਬ ਜੀ। ਬਹੁਰ ਬੰਦਨ ਕੋ ਦਸਤਾਰ, ਹਿਤ ਉਤਸਵ ਕੇ ਲੈ ਆਕਾਰ।
ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਅੱਜ ਦਸਤਾਰਬੰਦੀ ਹੋਣੀ ਹੈ ਜੀ। ਇੱਕ ਪਾਸੇ ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਸਹਿਜ ਪਾਠ ਦੇ ਭੋਗ ਪਏ ਹਨ ਤੇ ਮਹਾਰਾਜ ਜੀ ਦਾ ਸੋਗ ਵੀ ਸੀ ਤੇ ਅੱਜ ਘਰ ਦੇ ਵਿੱਚ ਖੁਸ਼ੀ ਵੀ ਹੈ ਵੀ ਸੱਚੇ ਪਾਤਸ਼ਾਹ ਮਹਾਰਾਜ ਛੇਵੀਂ ਜੋਤ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਦਸਤਾਰਬੰਦੀ ਹੋਣੀ ਹੈ। ਅੱਜ ਮਹਾਰਾਜ ਸਾਹਿਬ ਜੀ ਦੇ ਘਰ ਆਨੰਦ ਵੀ ਹੈ, ਸੱਚੇ ਪਾਤਸ਼ਾਹ ਜੀ ਦੀ ਦਸਤਾਰਬੰਦੀ ਹੋ ਰਹੀ ਹੈ। ਮਹਾਰਾਜ ਸਤਿਗੁਰੂ ਪਾਤਸ਼ਾਹ ਜੀ ਇਸ ਉਤਸਵ ਦੇ ਵਿੱਚ ਹਨ ਤੇ ਸਾਰਿਆਂ ਨੂੰ ਹੀ ਇੱਕ ਦੂਜੇ ਨੂੰ ਸੰਗਤਾਂ ਨੇ ਆਖਿਆ ਵੀ ਮਹਾਰਾਜ ਜੀ ਦੀ ਦਸਤਾਰਬੰਦੀ ਹੋਣੀ ਹੈ, ਚਲੋ ਆਪਾਂ ਚੱਲ ਕੇ ਵੇਖਦੇ ਹਾਂ।
ਮੋਹਰੀ ਆਦਿਕ ਭੱਲੇ ਆਏ, ਦਾਤੂ ਅੰਗਦ ਨੰਦ ਸੁਹਾਏ।
ਭੱਲਿਆਂ ਦੇ ਵਿੱਚੋਂ ਆਏ ਜੀ, ਕੌਣ ਸੀ ਭੱਲਿਆਂ ਦੇ ਵਿੱਚੋਂ? ਮੋਹਰੀ ਬਾਬਾ ਜੀ।
ਮੋਹਰੀ ਕੌਣ ਸੀ ਜੀ? ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਪੁੱਤਰ। ਤੇ ਦੂਸਰੇ ਦਾਤੂ, ਦਾਤੂ ਕੌਣ ਸੀ ਜੀ? ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਨੰਦ ਪੁੱਤਰ। ਮਹਾਰਾਜ ਸਾਹਿਬ ਜੀਆਂ ਦੇ ਪਹਿਲੇ ਪਾ-, ਦੂਸਰੇ ਪਾਤਸ਼ਾਹ ਤੇ ਤੀਸਰੇ ਪਾਤਸ਼ਾਹ ਜੀ ਦੇ ਪੁੱਤਰ ਆਏ ਹਨ। ਸੱਚੇ ਪਾਤਸ਼ਾਹ ਜੀ ਨੂੰ ਦਸਤਾਰਬੰਦੀ ਕਰਨੀ ਹੈ।
ਬਹੁ ਸੰਗਤ ਕੋ ਲਗਿਓ ਦੀਵਾਨ, ਸੁਣ ਸੁਣ ਸੁਧ ਬੈਠੇ ਵਿੱਚ ਆਣ।
ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਪਮਾ ਇੰਨੀ ਹੈ, ਮਹਾਰਾਜ ਸੱਚੇ ਪਾਤਸ਼ਾਹ ਇੰਨੇ ਮਹਾਨ ਨੇ ਵੀ ਸੰਗਤਾਂ ਦੇ ਵਿੱਚ ਜਦੋਂ ਹੀ ਪਤਾ ਲੱਗਿਆ ਵੀ ਮਹਾਰਾਜ ਜੀ ਦੀ ਦਸਤਾਰਬੰਦੀ ਹੋਣੀ ਹੈ ਤੇ ਸਾਰੇ ਹੀ ਵੇਖਣ ਦੇ ਲਈ ਗਏ ਵੀ ਮਹਾਰਾਜ ਕਿੱਡੇ ਕੁ ਸੋਹਣੇ ਲੱਗਦੇ ਨੇ, ਇੰਨੀ ਸੋਹਣੀ ਦਸਤਾਰ, ਗੁਰਤਾ ਗੱਦੀ ਵਾਲੀ ਦਸਤਾਰ ਲੈ ਕੇ ਸਾਰੀਆਂ ਹੀ ਸੰਗਤਾਂ ਦੀਵਾਨ ਦੇ ਵਿੱਚ ਆਣ ਕੇ ਜਲਦੀ ਜਲਦੀ ਕੰਮ ਆਪਣਾ ਨਿਬੇੜ ਕੇ ਨਾ ਘਰਾਂ ਦਾ ਤੇ ਛੇਤੀ ਛੇਤੀ ਜਾਂਦੇ ਨੇ ਵੀ ਮਹਾਰਾਜ ਜੀ ਦਾ ਸਰੂਪ ਦੇਖੀਏ।
ਸਾਲੋ ਅਧਿਕ ਬ੍ਰਿੰਦ ਮਸੰਦ, ਚੱਲ ਪਹੁੰਚੇ ਤਬ ਧਨੀ ਬਿਲੰਦ।
ਭਾਈ ਸਾਲੋ ਜੀ ਮਸੰਦਾਂ ਦੇ ਵਿੱਚੋਂ ਇਤਿਹਾਸ ਦੇ ਵਿੱਚ ਜ਼ਿਕਰ ਹੁੰਦਾ ਹੈ ਨਾ, ਸਾਲੋ ਜੀ ਤੇ ਹੋਰ ਮਸੰਦ ਸਨ ਜਿਹੜੇ ਇਹ ਚੱਲ ਕੇ ਆਏ ਤੇ ਪਿੰਡ ਦੇ ਵਿੱਚੋਂ ਧਨੀ ਪੁਰਸ਼ ਸਨ ਜਿਹੜੇ ਮਹਾਰਾਜ ਜੀ ਨਾਲ ਪਿਆਰ ਕਰਦੇ ਸਨ ਨਾ ਜੀ, ਜਿਹੜੇ ਧਨੀ ਪੁਰਸ਼ ਵੀ ਚੱਲ ਕੇ ਆਏ ਹਨ।
ਪ੍ਰਜਾ ਜਿਤਕਪੁਰ ਬਸਨੇ ਹਾਰੀ, ਆਏ ਸਭਿੰਨ ਅਪਿੰਦਨ ਅਪੇ ਬੰਦਨ ਧਾਰੀ।
ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਰੇ ਜਿੰਨੇ ਵੀ ਸਤਿਕਾਰ ਕਰਦੇ ਸਨ, ਪ੍ਰੇਮ ਕਰਦੇ ਸਨ ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਜਿਹੜੇ ਪਿਆਰ ਕਰਦੇ ਸਨ, ਸਾਰੇ ਮਹਾਰਾਜ ਜੀ ਨੂੰ ਇੱਥੇ ਦੇਖਣ ਦੇ ਲਈ ਆਏ ਨੇ, ਦਸਤਾਰਬੰਦੀ ਦੇਖਣ ਲਈ ਆਏ ਨੇ। ਪਿੰਡ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਜਿੰਨੀ ਬਸਣੇ ਵਾਲੀ ਪ੍ਰਜਾ ਸੀ ਉਹ ਵੀ ਸਾਰੀ ਪ੍ਰੇਮ ਧਾਰ ਕੇ ਨਿਹਾਲ ਹੋਣ ਦੇ ਲਈ, ਦਰਸ਼ਨ ਕਰਨ ਦੇ ਲਈ ਆਈ ਹੈ।
ਜਬੋਂ ਸਕੇਲ ਮੇਲ ਬੜ ਹੋਵਾ, ਭਿਨਹਿ ਭਿੰਨ ਮਸੰਦਨ ਜੋਵਾ।
ਇੱਕ ਸ਼ਹਿਰੋਂ ਇੱਕ ਦੇਸ਼ੋਂ ਨਹੀਂ, ਬਹੁਤ ਜ਼ਿਆਦਾ ਦੂਰੋਂ ਦੂਰੋਂ ਮਸੰਦ ਵੀ ਆਏ ਨੇ ਤੇ ਸੰਗਤਾਂ ਵੀ ਮਹਾਰਾਜ ਜੀ ਦੇ ਦਰਸ਼ਨ ਕਰਨ ਦੇ ਲਈ ਆਈਆਂ ਹਨ।
ਸੇਲੀ ਮਾਲਾ ਮੰਜੀ ਲਿਆਏ, ਆਗੇ ਧਰੀ ਗੁਰੂ ਕੈ ਆਏ।
ਉਦੋਂ ਨਾ ਜੀ ਇੱਕ ਰੀਤੀ ਰਿਵਾਜ ਹੁੰਦਾ ਸੀ, ਸੇਲੀ ਟੋਪੀ ਦੇਣੀ ਤੇ ਮਾਲਾ ਦੇਣੀ। ਇਤਿਹਾਸ ਦੇ ਵਿੱਚ ਜ਼ਿਕਰ ਹੈ, ਮਹਾਰਾਜ ਸੱਚੇ ਪਾਤਸ਼ਾਹ ਰਾਮਦਾਸ ਸਾਹਿਬ ਜੀ ਨੂੰ ਵੀ ਮਸੰਦਾਂ ਨੇ ਸੇਲੀ ਟੋਪੀ ਤੇ ਮਾਲਾ ਲਿਆ ਕੇ ਦਿੱਤੀ ਸੀ। ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਵੀ ਦੇਖੋ, ਜਿਹੜਾ ਅਸੀਂ ਸਰੋਪਾਉ ਕਿਸੇ ਦੇ ਗਲ 'ਚ ਪਾਉਣੇ ਆ, ਇਹ ਸਤਿਕਾਰ ਵਜੋਂ ਪਾਉਣੇ ਆ, ਪਰ ਇਹ ਬਹੁਤਾ ਜ਼ਿਆਦਾ ਜੇ ਦੇਖੀਏ ਤੇ ਸਿਰ ਤੇ ਵੀ ਨਹੀਂ ਬਹੁਤਾ ਜ਼ਿਆਦਾ ਬੰਨਿਆ ਜਾਂਦਾ ਤੇ ਇਹ ਗਲ ਦੇ ਵਿੱਚ ਹੀ ਸਤਿਕਾਰ ਵਜੋਂ ਹੀ ਪਾਇਆ ਜਾ ਸਕਦਾ। ਤਿਵੇਂ ਹੀ ਉਦੋਂ ਸੇਲੀ ਟੋਪੀ ਹੁੰਦੀ ਸੀ, ਇਹ ਪੱਛਮ ਦੀ ਬਣੀ ਹੋਈ, ਉੱਨ ਦੀ ਬਣੀ ਹੋਈ।
ਉਹ ਸੇਲੀ ਟੋਪੀ ਲਿਆਂਦੀ ਜਾਂਦੀ ਸੀ ਤੇ ਮਹਾਰਾਜ ਜੀ ਨੂੰ ਮਾਲਾ ਦਿੱਤੀ ਜਾਂਦੀ ਸੀ। ਕਿਉਂ ਦਿੱਤੀ ਜਾਂਦੀ ਸੀ ਜੀ? ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਭਜਨ ਬੰਦਗੀ ਬਹੁਤ ਕਰਿਆ ਕਰਦੇ ਸਨ। ਇਸ ਕਰਕੇ ਮਸੰਦਾਂ ਨੇ ਉਹਨਾਂ ਗੁਰੂ ਸਾਹਿਬ ਜੀ ਦੀ ਰੀਤੀ ਦੇ ਵਾਂਗ ਐਤਕੀ ਵੀ ਸੇ-, ਸੇਲੀ ਟੋਪੀ ਤੇ ਮਹਾਰਾਜ ਜੀ ਨੂੰ ਬਹੁਤ ਸੋਹਣੀ ਕੀਮਤੀ ਮਾਲਾ ਲਿਆ ਕੇ ਦਿੱਤੀ ਹੈ।
ਸਭ ਕੇ ਲਗੇ ਬਿਲੋਚਨ ਐਸੇ, ਚੰਦ ਚਕੋਰ ਹੈ ਚਿਤਵਤ ਜੈਸੇ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇੰਜ ਉਡੀਕ ਰਹੇ ਹਨ ਜਿਵੇਂ ਚਕੋਰ ਚੰਦ ਨੂੰ ਉਡੀਕਦੀ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਿਵੇਂ ਸੋਹਣੇ ਚੰਦ ਨੂੰ ਚਕੋਰ ਉਡੀਕਦੀ ਹੈ, ਮਹਾਰਾਜ ਜੀ ਨੂੰ ਮਸੰਦ ਤੇ ਮਹਾਰਾਜ ਜੀ ਨੂੰ ਸੰਗਤਾਂ, ਧਨੀ ਲੋਕ, ਧਨੀ ਪੁਰਸ਼, ਰਾਜੇ ਜਿੰਨੇ ਵੀ ਆਏ ਸਨ, ਮਹਾਰਾਜ ਜੀ ਨੂੰ ਸਾਰੇ ਇਸ ਤਰ੍ਹਾਂ ਉਡੀਕ ਰਹੇ ਹਨ, ਤੱਕ ਰਹੇ ਹਨ ਮਹਾਰਾਜ ਜੀ ਦੀ ਰਾਹ।
ਸ਼੍ਰੀ ਹਰਿ ਗੋਬਿੰਦ ਚੰਦ ਆਨੰਦੇ, ਤਿਨ ਪਿਖ ਮੁਸਕਾਵਤ ਮਨ ਬੰਦੇ।
ਮਹਾਰਾਜ ਸੱਚੇ ਪਾਤਸ਼ਾਹ ਜੀ ਆਏ ਤੇ ਮਹਾਰਾਜ ਸਾਹਿਬ ਜੀ ਨੇ ਆਣ ਕੇ ਸਭ ਤੋਂ ਪ੍ਰਥਮ ਕੀ ਕੀਤਾ ਜੀ? ਮਹਾਰਾਜ ਜੀ ਨੇ ਸੰਗਤਾਂ ਦਾ ਦਰਸ਼ਨ ਤੇ ਇਕੱਠ ਵੇਖਿਆ। ਮਹਾਰਾਜ ਸਾਹਿਬ ਜੀ ਚੰਦ ਆਏ ਨੇ, ਜਿਵੇਂ ਸੋਹਣਾ ਮੁਖ ਹੈ ਚੰਦ ਵਰਗਾ, ਮਹਾਰਾਜ ਸਾਹਿਬ ਜੀ ਆਏ ਹਨ। ਸ਼੍ਰੀ ਹਰਗੋਬਿੰਦ ਚੰਦ ਆਨੰਦੇ, ਆਨੰਦ ਧਾਰ ਕੇ ਆਏ। ਤਿੰਨ ਪਿਖ ਮੁਸਕਾਵਤ ਮਦ ਮੰਦੇ, ਸਾਧ ਸੰਗਤ ਨੂੰ ਵੇਖ ਕੇ, ਮਸੰਦਾਂ ਨੂੰ ਵੇਖ ਕੇ, ਬਾਬਾ ਬੁੱਢਾ ਸਾਹਿਬ ਜੀ ਨੂੰ ਵੇਖ ਕੇ ਮੁਸਕਰਾ ਰਹੇ ਨੇ ਤੇ ਸੰਗਤ ਤੇ ਦਇਆ ਕਰ ਰਹੇ ਹਨ।
ਬੁੱਢਾ ਸਨਮੁਖ ਤਿਰਹੁ ਨਿਹਾਰਾ, ਸਭ ਸੁਨਾਏ ਤਹ ਸੰਗ ਉਚਾਰਾ।
ਬਾਬਾ ਬੁੱਢਾ ਸਾਹਿਬ ਜੀ ਸਾਹਮਣੇ ਖੜੇ ਹੋਏ ਨੇ। ਦੇਖੋ ਸਤਿਕਾਰ ਦੀ ਗੱਲ ਹੈ, ਬਾਬਾ ਬੁੱਢਾ ਸਾਹਿਬ ਜੀ ਨੂੰ ਜਿੰਨੇ ਗੁਰੂ ਸਾਹਿਬ ਸਨ ਚਰਨਾਂ 'ਚ ਮੱਥਾ ਟੇਕਿਆ ਤੇ ਇਧਰੋਂ ਬਾਬਾ ਬੁੱਢਾ ਸਾਹਿਬ ਜੀ ਵੀ ਗੁਰੂ ਜਾਣ ਕੇ ਸਤਿਕਾਰ ਕਰਦੇ ਹੁੰਦੇ ਸਨ। ਸਤਿਕਾਰ ਦੀ ਗੱਲ ਹੈ ਨਾ ਜੀ, ਜੇ ਸਤਿਕਾਰ ਗੁਰੂ ਸਾਹਿਬ ਕਰਦੇ ਸਨ ਤੇ ਬਾਬਾ ਬੁੱਢਾ ਸਾਹਿਬ ਜੀ ਉਦੋਂ ਵੀ ਜ਼ਿਆਦਾ ਸਤਿਕਾਰ ਕਰਿਆ ਕਰਦੇ ਸਨ। ਤੇ ਮੈਂ ਅੱਜ ਕੱਲ੍ਹ ਦੇ ਸਮੇਂ 'ਚ ਦੇਖੀਏ, ਜੇ ਕਿਸੇ ਨੂੰ ਸਤਿਕਾਰ ਦਿਓਗੇ ਤੇ ਉਹਦੇ ਤੋਂ ਦੁੱਗਣਾ ਸਤਿਕਾਰ ਲਓਗੇ ਵੀ ਜ਼ਰੂਰ। ਮਹਾਰਾਜ ਸਾਹਿਬ ਜੀ ਨੂੰ ਸਤਿਕਾਰ ਦਿੱਤਾ ਬਾਬਾ ਬੁੱਢਾ ਸਾਹਿਬ ਜੀ ਨੇ, ਸਾਹਮਣੇ ਖੜੇ ਹੋ ਕੇ ਨਿਹਾਰਿਆ ਤੇ ਮਹਾਰਾਜ ਸਾਹਿਬ ਜੀ ਨੂੰ ਸਾਰਾ ਬਾਕ ਸੁਣਾਇਆ ਵੀ ਮਹਾਰਾਜ ਮਸੰਦ ਆਏ ਹੋਏ ਨੇ, ਸੰਗਤ ਆਈ ਹੋਈ ਹੈ, ਨਗਰ ਦੇ ਵਿੱਚੋਂ ਹੋਰ ਬੜੇ ਧਨੀ ਪੁਰਸ਼ ਆਏ ਹਨ।
ਇਹ ਮਸੰਦ ਅਬ ਕਿਆ ਲੈ ਆਏ, ਅਜਹੁ ਨ ਜਾਣੈ ਸਹਿਜ ਸੁਭਾਏ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੁਸਕਰਾ ਕੇ ਆਖਿਆ, ਮਹਾਰਾਜ ਸਾਹਿਬ ਜੀ ਨੇ ਇਹ ਬਾਬਾ ਬੁੱਢਾ ਸਾਹਿਬ ਜੀ ਨੂੰ ਮੁਸਕਰਾ ਕੇ ਤੱਕਿਆ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਮਸੰਦਾਂ ਨੂੰ ਕਿਹਾ, ਐ ਮਸੰਦ, ਹੁਣ ਕੀ ਲੈ ਕੇ ਆਏ ਹੋ, ਦਿਖਾਓ ਤੇ ਸਹੀ।
ਅਬ ਇਨ ਧਾਰਨ ਨਹਿ ਅਧਿਕਾਰਾ, ਸ਼ਾਂਤ ਸਰੂਪ ਜਥਾ ਗੁਰ ਧਾਰਾ।
ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਪੁੱਛਿਆ ਨਾ ਜੀ ਮਸੰਦਾ ਨੂੰ, ਤੇ ਮਸੰਦਾ ਨੇ ਸੇਲੀ ਟੋਪੀ ਤੇ ਮਾਲਾ ਦਿਖਾ ਦਿੱਤੀ। ਜਿਵੇਂ ਪਹਿਲੇ ਗੁਰੂ ਸਾਹਿਬ ਸਨ, ਪੰਜਵੇਂ ਪਾਤਸ਼ਾਹ ਜੀ ਤੱਕ ਸਨ, ਉਹਨਾਂ ਨੂੰ ਇਹ ਮਾਲਾ ਦਿੱਤੀ ਜਾਂਦੀ ਸੀ ਤੇ ਮਹਾਰਾਜ ਸਾਹਿਬ ਜੀ ਦਾ ਤਿਲਕ ਕੀਤਾ ਜਾਂਦਾ ਸੀ, ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਸਜਾਇਆ ਜਾਂਦਾ ਸੀ। ਤਿਵੇਂ ਹੀ ਇਹ ਮਸੰਦ ਮਾਲਾ ਲੈ ਕੇ ਆਏ ਤੇ ਸੇਲੀ ਟੋਪੀ ਲੈ ਕੇ ਆਏ। ਤੇ ਫਿਰ ਧੰਨ ਗੁਰੂ ਸੱਚੇ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕੀ ਆਖਿਆ ਜੀ?
ਅਬ ਇਨ ਧਾਰਨ ਨਹਿ ਅਧਿਕਾਰਾ, ਸ਼ਾਂਤ ਰੂਪ ਜਥਾ ਗੁਰ ਧਾਰਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਇਹਨਾਂ ਨੇ ਕੀ ਆਖਿਆ ਜੀ? ਅਬ ਇਨ ਧਾਰਨ ਨਹਿ ਅਧਿਕਾਰਾ। ਮਹਾਰਾਜ ਕਹਿੰਦੇ ਸਾਡੇ ਪਿਤਾ ਜੀ ਨੂੰ ਸ਼ਹਾਦਤ ਦਾ ਜਾਮ ਪਿਲਾਇਆ ਗਿਆ, ਵੈਰੀਆਂ ਨੇ ਮਾਰ ਦਿੱਤਾ ਨਾ ਜੀ ਆਪਣੇ ਘਰ ਬੁਲਾ ਕੇ, ਤੇ ਅਸੀਂ ਇਹਨੂੰ ਹੁਣ ਪਹਿਨਣ ਦੇ ਅਧਿਕਾਰ ਦੇ ਵਿੱਚ ਨਹੀਂ। ਮਹਾਰਾਜ ਸਾਹਿਬ ਜੀ ਨੇ ਇੰਜ ਨਹੀਂ ਆਖਿਆ ਕਿ ਭਜਨ ਬੰਦਗੀ ਨਹੀਂ ਕਰਾਂਗੇ। ਮਹਾਰਾਜ ਜੀ ਨੇ ਆਖਿਆ ਭਜਨ ਬੰਦਗੀ ਵੀ ਕਰਾਂਗੇ, ਰੱਬ ਦੀ ਭਗਤੀ ਵੀ ਪਿਆਰ ਦੇ ਨਾਲ ਕਰਾਂਗੇ, ਤੇ ਹੁਣ ਸ਼ਸਤਰ ਵੀ ਧਾਰਨ ਕਰਾਂਗੇ। ਗੱਜ ਕੇ ਆਖੋ ਸਤਨਾਮ ਕਿਉਂਕਿ ਵੈਰੀ ਨੇ ਸਾਡੇ ਪਿਤਾ ਜੀ ਨੂੰ ਸ਼ਹੀਦ ਕੀਤਾ ਹੈ।
ਵਾਹਿਗੁਰੂ।
ਵੈਰੀ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸ਼ਹਾਦਤਾਂ ਦੇ ਜਾਮ ਪਿਲਾਏ ਨੇ। ਮਹਾਰਾਜ ਸਾਹਿਬ ਜੀ ਕਹਿੰਦੇ ਅਬ ਇਨ ਧਾਰਨ ਨਹਿ ਅਧਿਕਾਰਾ, ਸ਼ਾਂਤ ਸਰੂਪ ਜੱਥਾ ਗੁਰਧਾਰਾ। ਇਦੋਂ ਪਹਿਲਾਂ ਜਿੰਨੇ ਗੁਰੂ ਸਾਹਿਬ ਹੋਏ ਨੇ ਉਹ ਸ਼ਾਂਤ ਸਰੂਪ ਹੀ ਹੋਏ ਨੇ, ਤੇ ਜਿਹੜੇ ਸ਼ਾਂਤ ਸਰੂਪ ਸਾਹਿਬ ਗੁਰੂ ਸਾਹਿਬ ਹੋਏ ਨੇ ਨਾ, ਲੋਕਾਂ ਨੇ ਉਹਨਾਂ ਨੂੰ, ਜਿਹੜੇ ਇਹ ਵੈਰੀ ਨੇ ਉਹਨਾਂ ਨੂੰ ਇਹ ਤੰਗ ਹੀ ਕੀਤਾ ਵੈਰੀਆਂ ਨੇ ਮਹਾਰਾਜ ਸਾਹਿਬ ਜੀ ਨੂੰ। ਹੁਣ ਸ਼ਸਤਰ ਚੱਕਣੇ ਮੁਨਾਸਿਬ ਹਨ, ਹੁਣ ਇਹਨਾਂ ਨੂੰ ਧਾਰਨ ਨਹੀਂ ਕਰਾਂਗੇ, ਹੁਣ ਸ਼ਸਤਰਾਂ ਨੂੰ ਵੀ ਨਾਲ ਧਾਰਨ ਕਰਾਂਗੇ।
ਤੁਰਕ ਰਾਜ ਭਏ ਦੁਸ਼ਟ ਬਿਸ਼ਾਲੇ, ਕਿਆ ਕੀਨੋ ਸਤਿਗੁਰ ਪਿਤ ਨਾਲੇ।
ਮਹਾਰਾਜ ਕਹਿੰਦੇ ਤੁਰਕ ਵੈਰੀ ਨੇ ਨਾ ਜਿਹੜੇ ਜੀ, ਇਹ ਬਹੁਤ ਜ਼ਿਆਦਾ ਵਿਸ਼ਾਲ ਤੇ ਇਹਨਾਂ ਨੇ ਕਰੂਰਤਾ ਕਠੋਰਤਾ ਧਾਰਨ ਕੀਤੀ ਹੋਈ ਹੈ। ਹੁਣ ਇਹਨਾਂ ਦਾ ਮੂੰਹ ਤੋੜ ਜਵਾਬ ਦੇਣ ਦੇ ਲਈ ਅਸੀਂ ਕੁਝ ਨਾ ਕੁਝ ਤੇ ਕਰਾਂਗੇ ਜ਼ਰੂਰ। ਕਿਆ ਕੀਨੋ ਸਤਿਗੁਰ ਪਿਤ ਨਾਲੇ। ਮਹਾਰਾਜ ਜੀ ਨੇ ਇੰਜ ਵੀ ਕਿਹਾ, ਮਹਾਰਾਜ ਕਹਿੰਦੇ ਤੁਹਾਨੂੰ ਪਤਾ ਨਹੀਂ ਮਹਾਰਾਜ ਸਾਹਿਬ ਜੀ ਦੇ ਨਾਲ ਇਹਨਾਂ ਨੇ ਕੀ ਕੀਤਾ, ਸੱਚੇ ਪਾਤਸ਼ਾਹ ਜੀ ਨਾਲ ਇਹਨਾਂ ਨੇ ਕਿੰਜ ਤੇ ਕੀ ਕੀਤਾ ਹੈ।
ਲਿਓ ਚਹੈ ਪਟਲਾ ਤਤਕਾਲਾ, ਬਿਨਾ ਸ਼ਸਤਰ ਕਿਉ ਕਰਮ ਕਰਾਲਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਬਿਨਾਂ ਸ਼ਸਤਰਾਂ ਤੋਂ ਕੋਈ ਵੀ ਕਾਰਜ ਨਹੀਂ ਹੋ ਸਕਦਾ, ਬਿਨਾਂ ਡੰਡੇ ਦੇ ਜ਼ੋਰ ਤੋਂ ਕੋਈ ਵੀ ਚੀਜ਼ ਲਈ ਨਹੀਂ ਜਾ ਸਕਦੀ। ਕੋਈ ਬੰਦਾ ਹੱਕ ਹੈ ਜਿਹੜਾ, ਕੋਈ ਵੀ ਇਨਸਾਨ ਹੱਕ ਹੈ ਜਿਹੜਾ, ਉਹ ਬਿਨਾਂ ਡੰਡੇ ਤੋਂ ਨਹੀਂ ਆਪਣਾ ਲੈ ਸਕਦਾ। ਜੇਕਰ ਦੁਨੀਆ ਤੋਂ ਹੱਕ ਲੈਣਾ ਹੈ, ਜੇਕਰ ਜਿਹੜੇ ਬੰਦੇ ਗਲਤ ਹਨ ਉਹ ਦੁਖੀ ਕਰਦੇ ਨੇ, ਤੰਗ ਕਰਦੇ ਨੇ, ਉਹਨਾਂ ਤੋਂ ਹੱਕ ਲੈਣਾ ਤੇ ਡੰਡਾ ਚੱਕਣਾ ਪਏਗਾ, ਸ਼ਸਤਰ ਚੱਕਣਾ ਪਏਗਾ।
ਸੰਤਨ ਕੇਰ ਬਿਰੋਧੀ ਮਾਰੋ, ਗਹੋ ਸ਼ਸਤਰ ਨਹਿ ਮਾਲਾ ਧਾਰੋ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਸੀਂ ਸੰਤਾਂ ਦੇ ਵਿਰੋਧੀਆਂ ਨੂੰ ਮਾਰਨਾ ਹੈ। ਤੇ ਸੰਤਾਂ ਦੇ ਵਿਰੋਧੀ ਕਿਹੜੇ ਨੇ? ਤੁਰਕ। ਤੇ ਸੰਤ ਕਿਹਨਾਂ ਨੂੰ ਕਿਹਾ ਜੀ ਇੱਥੇ? ਧੰਨ ਗੁਰੂ ਅਰਜਨ ਦੇਵ ਸਾਹਿਬ ਪੰਜਵੇਂ ਪਾਤਸ਼ਾਹ ਜੀ ਨੂੰ। ਬੜੀ ਸ਼ਾਂਤ ਮੂਰਤ ਸਨ। ਮਹਾਰਾਜ ਜੀ ਨੂੰ ਆਪਾਂ ਪਹਿਲਾਂ ਵੀ ਇੱਕ ਵਾਰ ਬੇਨਤੀ ਕੀਤੀ ਨਾ, ਸੱਚੇ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਮਹਾਰਾਜ ਜੀ ਨੂੰ ਸਾਰੀ ਉਮਰ ਤਪਾਇਆ ਗਿਆ। ਇੰਨੇ ਠੰਡੇ ਸਨ, ਇੰਨੀ ਮੂਰਤ ਪਿਆਰ ਵਾਲੀ ਸਨ, ਮਹਾਰਾਜ ਬਿਲਕੁਲ ਵੀ ਨਹੀਂ ਤਪੇ, ਤੱਤੀ ਤਵੀ ਤੇ ਬੈਠ ਕੇ ਵੀ ਨਹੀਂ ਤਪੇ। ਤੇ ਮਹਾਰਾਜ ਕਹਿੰਦੇ ਇਹੋ ਜਿਹੇ ਸ਼ਾਂਤ ਸੰਤਾਂ ਨੂੰ ਮਾਰ ਦਿੱਤਾ, ਸ਼ਹੀਦ ਕਰ ਦਿੱਤਾ, ਤੇ ਇਹੋ ਜਿਹੇ ਬੰਦਿਆਂ ਨੂੰ ਹੁਣ ਅਸੀਂ ਸਬਕ ਸਿਖਾਵਾਂਗੇ।
ਪ੍ਰਥਮ ਹੁਤੇ ਛਤਰੀ ਮਹਿ ਪਾਲਾ, ਆਯੁਧ ਕੋ ਅਭਿਆਸ ਬਿਸਾਲਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਉਦਾਹਰਨ ਵੀ ਦਿੱਤੀ। ਮਹਾਰਾਜ ਕਹਿੰਦੇ ਪਹਿਲਾਂ ਵਾਲੇ ਰਾਜੇ ਸਨ ਜਿਹੜੇ, ਮਹੀਪਾਲ ਰਾਜੇ ਸਨ ਜਿਹੜੇ, ਇਹ ਯੁੱਧ ਦੇ ਅਭਿਆਸ ਕਰਿਆ ਕਰਦੇ ਸਨ।
ਤਜਹੁ ਜਬਹਿ ਸ਼ਸਤਰਨ ਅਭਿਆਸ, ਲੀਨੋ ਤੁਰਕ ਰਾਜ ਨਿਜ ਪਾਸ।
ਜਿਹੜੇ ਰਾਜੇ ਸਨ ਉਹਨਾਂ ਨੇ ਜਿੱਦਣੀ ਸ਼ਸਤਰਾਂ ਦਾ ਅਭਿਆਸ ਛੱਡਤਾ ਨਾ, ਜਿੱਦਣੀ ਉਹਨਾਂ ਨੇ ਜ਼ੁਲਮ ਦੇ ਖਿਲਾਫ ਡੰਡਾ ਖੜਾ ਕਰਨਾ ਛੱਡਤਾ, ਆਪਣੇ ਆਪ ਨੂੰ ਖੜਾ ਕਰਨਾ ਛੱਡਤਾ, ਉਸੇ ਵੇਲੇ ਕੀ ਹੋਇਆ ਜੀ? ਲੀਨੋ ਤੁਰਕ ਰਾਜ ਨਿਜ ਪਾਸ। ਜੇ ਤੁਰਕਾਂ ਨੇ ਰਾਜ ਲਿਆ ਤੇ ਉਹਨਾਂ ਨੇ ਵੀ ਡੰਡੇ ਨਾਲ ਲਿਆ, ਤੇ ਜੇ ਕੋਈ ਹੋਰ ਵੀ ਰਾਜ ਲਏਗਾ ਤੇ ਡੰਡੇ ਨਾਲ ਹੀ ਰਾਜ, ਸ਼ਸਤਰ ਨਾਲ ਹੀ ਰਾਜ ਲਿਆ ਜਾਏਗਾ। ਮਹਾਰਾਜ ਕਹਿੰਦੇ ਪਹਿਲਾਂ ਵਾਲੇ ਛਤਰੀ ਸਨ ਜਿਹੜੇ ਰਾਜੇ ਸਨ, ਉਹ ਪਹਿਲਾਂ ਅਭਿਆਸ ਕਰਦੇ ਸਨ ਤੇ ਆਪਣੇ ਧਰਮ 'ਚ ਵੀ ਪਰਪੱਕ ਸਨ, ਰਾਜੇ ਤਕੜੇ ਸਨ, ਕੋਈ ਨੇੜੇ ਨਹੀਂ ਸੀ ਆਉਂਦਾ। ਜਦੋਂ ਸ਼ਸਤਰਾਂ ਦਾ ਅਭਿਆਸ ਛੱਡਤਾ, ਉਸੇ ਵੇਲੇ ਆਣ ਕੇ ਤੁਰਤਾਂ ਤੁਰਕਾਂ ਨੇ ਇਹਨਾਂ ਦਾ ਰਾਜ ਦੱਬ ਲਿਆ।
ਦੇਸ਼ ਵਿਦੇਸ਼ ਜੀਤ ਕਰ ਲੀਨੇ, ਸ਼ਸਤਰਨ ਬਲ ਨਹਿ ਅਟਕਣ ਦੀਨੇ।
ਤੁਰਕ ਇੰਨੇ ਤਕੜੇ ਕਿਉਂ ਬਣੇ ਜੀ? ਕਹਿੰਦੇ ਸ਼ਸਤਰ ਉਹਨਾਂ ਦੇ ਕੋਲ ਨੇ, ਉਹਨਾਂ ਨੇ ਦੇਸ਼ ਵਿਦੇਸ਼ ਜਿੱਤ ਲਏ, ਰਾਜਿਆਂ ਨੂੰ ਬੰਦੀ ਬਣਾ ਲਿਆ, ਰਾਜਿਆਂ ਨੂੰ ਜਿੱਤ ਲਿਆ, ਤੇ ਇੰਨੇ ਤਕੜੇ ਸ਼ਸਤਰਾਂ ਦੇ ਕਾਰਨ ਹੋਏ ਨੇ। ਮੂਹਰੇ ਕੋਈ ਆਉਂਦਾ ਤੇ ਅੜਨ ਨਹੀਂ ਦਿੰਦੇ, ਉਸੇ ਵੇਲੇ ਉਡਾ ਦਿੰਦੇ ਨੇ।
ਅਬ ਨਿਜ ਸਿੱਖਣ ਸ਼ਾਸਤਰ ਗਹਾਵੈ, ਵਿਦਿਆ ਕਰ ਅਭਿਆਸੈ ਪਾਵੈ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੁਣ ਅਸੀਂ ਸਾਡੇ ਪਿਆਰ ਵਾਲੇ ਸਿੱਖਾਂ ਨੂੰ, ਸਾਡੀ ਸਾਧ ਸੰਗਤ ਨੂੰ ਕੀ ਸਿਖਾਵਾਂਗੇ ਜੀ? ਅਬ ਜਬੈ, ਮਹਾਰਾਜ ਸਾਹਿਬ ਕਹਿੰਦੇ ਅਬ ਨਿਜ ਸਿੱਖਨ ਸ਼ਸਤਰ ਗਹਾਵੈ। ਇਹਨਾਂ ਦੇ ਹੱਥਾਂ ਦੇ ਵਿੱਚ ਸ਼ਸਤਰ ਪਕੜਾਵਾਂਗੇ ਤੇ ਇਹਨਾਂ ਨੂੰ ਵਿੱਦਿਆ ਦੇਵਾਂਗੇ। ਸ਼ਸਤਰ ਵੀ ਦੇਣੇ, ਵਿੱਦਿਆ ਵੀ ਦੇਣੀ, ਬਾਣੀ ਦੀ ਵਿੱਦਿਆ ਵੀ ਦੇਣੀ ਹੈ।
ਸੰਗਰ ਘੋਰ ਕਰਹਿ ਅਰ ਘਾਵੈ, ਗੁਰ ਸਹਾਇ ਬੜ ਰਾਜ ਕਮਾਵੈ।
ਮਹਾਰਾਜ ਸਾਹਿਬ ਕਹਿੰਦੇ ਘੋੜ ਕਰਨਗੇ, ਘੋੜ ਸਵਾਰੀਆਂ ਕਰਨਗੇ, ਇਹ ਜੰਗ ਯੁੱਧ ਕਰਨਗੇ, ਇਹ ਇਦਾਂ ਹੀ ਬੈਠਣਗੇ ਨਹੀਂ ਹੱਥ ਤੇ ਹੱਥ ਧਰ ਕੇ, ਜਾਂ ਜ਼ੁਲਮ ਨੂੰ ਵੇਖਦੇ ਨਹੀਂ ਰਹਿਣਗੇ। ਇਹ ਘੋਲ ਕਰਨਗੇ, ਘੋਰ ਸਵਾਰੀਆਂ ਕਰਨਗੇ ਤੇ ਯੁੱਧ ਕਰਨਗੇ ਸ਼ਸਤਰ ਪਕੜ ਕੇ।
ਸੁਣ ਬੋਲਿਓ ਬੁੱਢਾ ਕਰ ਜੋਰ, ਗੁਰ ਮਰਜੀ ਬਿਨ ਬਣਹਿ ਨ ਹੋਰ।
ਮਹਾਰਾਜ ਸਾਹਿਬ ਜੀ ਦੀ ਇਸ ਪਵਿੱਤਰ ਬਚਨਾਂ ਨੂੰ ਸੁਣ ਕੇ, ਵਿਚਾਰ ਨੂੰ ਸੁਣ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਦੋਨੋਂ ਹੱਥ ਜੋੜੇ ਤੇ ਦੋਨੋਂ ਹੱਥ ਜੋੜ ਕੇ ਕੀ ਆਖਿਆ ਜੀ? ਗੁਰ ਮਰਜ਼ੀ ਬਿਨ ਬਣੇ ਨਾ ਹੋਰ। ਸੱਚੇ ਪਾਤਸ਼ਾਹ, ਜਿਹੜੀ ਆਪ ਜੀ ਦੀ ਮਰਜ਼ੀ ਹੈ ਨਾ, ਇਹਦੇ ਤੋਂ ਬਗੈਰ ਤੇ ਪੱਤਾ ਵੀ ਨਹੀਂ ਹਿੱਲ ਸਕਦਾ। ਜੋ ਕੁਝ ਤੁਸੀਂ ਆਖੋਗੇ ਉਹੀ ਇਸ ਸੰਸਾਰ 'ਚ, ਉਹੀ ਇਸ ਦੀਵਾਨ ਦੇ ਵਿੱਚ ਵਰਤੇਗਾ। ਜਿਵੇਂ ਆਪ ਜੀ ਨੇ ਬਚਨ ਕਰ ਦਿੱਤੇ ਹਨ, ਤਿਵੇਂ ਹੀ ਇਹ ਬਚਨ ਵਾਪਰਨਗੇ, ਵਰਤਣਗੇ।
ਪੰਚ ਗੁਰੂ ਆਗੇ ਜਗ ਭਏ, ਜਥਾ ਰੀਤ ਪੂਰਬ ਨਿਰਮਏ।
ਮਹਾਰਾਜ ਸੱਚੇ ਪਾਤਸ਼ਾਹ, ਪੰਜ ਗੁਰੂ ਪਹਿਲਾਂ ਸਨ ਜਿਹੜੇ, ਉਹ ਬੜੀ ਸ਼ਾਂਤ ਸੁੱਧ ਮੂਰਤ ਸਨ। ਬਾਬਾ ਬੁੱਢਾ ਸਾਹਿਬ ਜੀ ਦੇਖੋ, ਛੇਵੇਂ ਪਾਤਸ਼ਾਹ ਜੀ ਤੱਕ ਬਾਬਾ ਬੁੱਢਾ ਸਾਹਿਬ ਜੀ ਨੇ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ। ਪਹਿਲੇ ਗੁਰੂ ਸਾਹਿਬ ਜੀ ਦੇ ਬਚਪਨ ਦੇ ਵਿੱਚ ਦਰਸ਼ਨ ਕੀਤੇ ਸਨ, ਦੂਸਰੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ, ਤੀਸਰੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ, ਚੌਥੇ ਤੇ ਪੰਜਵੇਂ ਤੇ ਹੁਣ ਛੇਵੇਂ ਸੱਚੇ ਪਾਤਸ਼ਾਹ ਆਏ ਨੇ ਤੇ ਮਹਾਰਾਜ ਜੀ ਨੇ ਛੇ ਗੁਰੂਆਂ ਦੇ ਦਰਸ਼ਨ ਕੀਤੇ। ਦੇਖੋ ਕਿੰਨੇ ਤਕੜੇ ਪੂਰਨ ਬ੍ਰਹਮ ਗਿਆਨੀ ਸਨ। ਐਵੇਂ ਨਹੀਂ ਉਹਨਾਂ ਨੂੰ ਇੰਨੀ ਉੱਚੀ ਅਵਸਥਾ ਆਖ ਕੇ ਇੰਨੇ ਪਿਆਰ ਤੇ ਸਤਿਕਾਰ ਨਾਲ ਯਾਦ ਕੀਤਾ ਜਾਂਦਾ ਹੈ। ਬਾਬਾ ਬੁੱਢਾ ਸਾਹਿਬ ਜੀ ਨੇ ਸਾਰੇ ਗੁਰੂ ਸਾਹਿਬ ਜੀ ਨੂੰ ਦੇਖਿਆ ਸੀ ਵੀ ਕਿੱਦਾਂ ਦੇ ਸੁਭਾਅ ਨੇ ਮਹਾਰਾਜ ਜੀ ਦੇ। ਸਾਰਿਆਂ ਨੂੰ ਵੇਖ ਕੇ ਆਖਿਆ, ਮਹਾਰਾਜ ਸਾਰੇ ਤੇ ਸਨ ਪਵਿੱਤਰ ਬਿਰਤੀ ਵਾਲੇ, ਰੱਬ ਵਾਲੀ ਬਿਰਤੀ ਵਾਲੇ, ਸੱਚੇ ਪਾਤਸ਼ਾਹ ਆਪ ਜੀ ਨੇ ਇੱਕ ਨਵੀਂ ਰੀਤ ਧਾਰਨ ਕੀਤੀ ਸ਼ਸਤਰਾਂ ਵਾਲੀ। ਆਪ ਜੀ ਦੀ ਜਿਵੇਂ ਆਗਿਆ ਹੋਵੇਗੀ ਤਿਵੇਂ ਹੀ ਪੰਥ ਦੇ ਵਿੱਚ, ਸਿੱਖ ਧਰਮ ਦੇ ਵਿੱਚ ਵਰਤੇਗੀ।
ਤਥਾ ਮਸੰਦ ਆਪ ਡਿਗ ਲਿਆਏ, ਕਰਹੁ ਆਪ ਜੈਸੇ ਮਨ ਆਏ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਜਿਹੜੇ ਬਚਨ ਬਾਬਾ ਬੁੱਢਾ ਸਾਹਿਬ ਜੀ ਨੇ ਇਹ ਜਿਹੜੇ ਬਚਨ ਮਹਾਰਾਜ ਜੀ ਨੂੰ ਆਖੇ ਤੇ ਆਖਿਆ, ਮਹਾਰਾਜ ਇਹ ਮਸੰਦ ਜਿਵੇਂ ਦਾ ਕੁਝ ਲੈ ਕੇ ਆਏ ਨੇ, ਸੱਚੇ ਪਾਤਸ਼ਾਹ ਜੀ ਇਹਨਾਂ ਨੇ ਜੋ ਕੁਝ ਲਿਆਂਦਾ, ਜਿਵੇਂ ਤੁਸੀਂ ਕਹੋ ਇਹ ਉਸੇ ਤਰ੍ਹਾਂ ਕਰਨਗੇ। ਜਿੱਦਾਂ ਵੀ ਤੁਹਾਡਾ ਮਨ ਹੋਵੇ ਉਸੇ ਤਰ੍ਹਾਂ ਇਹਨਾਂ ਨੂੰ ਬਚਨ ਕਰੋ ਤੇ ਇਹ ਆਪ ਜੀ ਨੂੰ ਉਹੀ ਕੁਝ ਲਿਆ ਕੇ ਦੇਣਗੇ। ਜੇ ਕਹੋਗੇ ਸ਼ਸਤਰ ਤੇ ਮਹਾਰਾਜ ਸ਼ਸਤਰ ਲਿਆ ਕੇ ਦੇਣਗੇ, ਜੇ ਕਹੋਗੇ ਘੋੜੇ ਤੇ ਮਹਾਰਾਜ ਸੱਚੇ ਪਾਤਸ਼ਾਹ ਘੋੜੇ ਲਿਆ ਕੇ ਦੇਣਗੇ।
ਨਈ ਰੀਤ ਜੇ ਕਰਹੁ ਚਲਾਵਣ, ਧਰਹੁ ਸ਼ਸਤਰ ਗੁਰ ਗੁਣ ਦੁਸ਼ਟਣ ਘਾਵਣ।
ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਖਿਆ, ਨਈ ਰੀਤ ਜੇ ਚਹੋ ਚਲਾਵਨ। ਸੱਚੇ ਪਾਤਸ਼ਾਹ ਜੇ ਨਵੀਂ ਰੀਤੀ ਚਲਾਉਣਾ ਚਾਹੁੰਦੇ ਹੋ ਨਾ, ਸ਼ਸਤਰਾਂ ਦੀ ਤੇ ਘੋੜਿਆਂ ਦੀ, ਹੋਰ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਹੈ। ਸੱਚੇ ਪਾਤਸ਼ਾਹ ਆਪ ਜੀ ਬਚਨ ਕਰੋ ਤੇ ਅਸੀਂ ਮਸੰਦਾਂ ਨੂੰ ਇਹ ਹੁਕਮ ਕਰਦੇ ਹਾਂ, ਜਿੱਥੇ ਜਿੱਥੇ ਸੰਗਤਾਂ ਨੇ ਘੋੜੇ ਤੇ ਮਹਾਰਾਜ ਸਾਹਿਬ ਜੀ ਦੇ ਬਹੁਤ ਤਕੜੇ ਤਕੜੇ ਸ਼ਸਤਰ, ਸੋਹਣੀਆਂ ਸੋਹਣੀਆਂ ਫੌਜਾਂ ਤੇ ਹੋਰ ਜੰਗ ਯੁੱਧ ਦੇ ਲਈ ਕਾਰਜ ਸਾਜੋ ਸਮਾਨ ਲੈ ਕੇ ਆਉਣਗੇ।
ਜਿਮ ਰਾਵਰ ਕੀ ਮਰਜੀ ਹੋਏ, ਮਾਨਹਿ ਤਿਮ ਨੀਕੀ ਸਭ ਕੋਏ।
ਸੱਚੇ ਪਾਤਸ਼ਾਹ ਜਿਵੇਂ ਆਪ ਜੀ ਦੀ ਮਰਜ਼ੀ ਹੋਵੇ ਉਵੇਂ ਹੀ ਬਚਨ ਕਰੋ, ਅਸੀਂ ਬਚਨਾਂ ਤੇ ਪਹਿਰਾ ਦੇਵਾਂਗੇ।
ਸੁਣ ਬ੍ਰਿਧ ਕੇ ਸੁਣ ਬ੍ਰਿਧ ਤੇ ਸਤਿਗੁਰ ਮੁਸਕਾਏ, ਸੇਲੀ ਮਾਲ ਬਸੰਤ ਜੋ ਲਿਆਏ।
ਮਹਾਰਾਜ ਸੱਚੇ ਪਾਤਸ਼ਾਹ ਜੀ ਮੁਸਕਰਾ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਆਖਦੇ ਨੇ, ਦੇਖੋ ਪ੍ਰੇਮ ਦੀ ਭਾਸ਼ਾ ਹੁੰਦੀ ਹੈ ਨਾ, ਜਿਹੜੇ ਪਿਆਰ ਵਾਲੇ ਨੇ ਨਾ ਉਹਨਾਂ ਦੀ ਭਾਸ਼ਾ ਬਹੁਤ ਪਿਆਰੀ ਹੁੰਦੀ ਹੈ। ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਪਿਆਰ ਕਰਦਾ ਨਾ, ਉਹਨਾਂ ਦੀ ਭਾਸ਼ਾ ਬੜੀ ਮਿੱਠੀ ਹੁੰਦੀ ਤੇ ਮਨ ਨੂੰ ਬੜੀ ਲੱਗਦੀ। ਤੇ ਬਾਬਾ ਬੁੱਢਾ ਸਾਹਿਬ ਜੀ ਦੇ ਇਹ ਪਿਆਰੇ ਜਿਹੇ ਬਚਨ ਹੈ, ਬੁੱਢੇ ਨੇ ਤੇ ਮਹਾਰਾਜ ਸਾਹਿਬ ਜੀ ਨੇ ਜਿਵੇਂ ਬੱਚੇ ਬਚਨ ਕਰਦੇ ਨੇ ਨਾ, ਇੰਜ ਬਚਨ ਕੀਤੇ। ਤੇ ਬਾਬਾ ਬੁੱਢਾ ਸਾਹਿਬ ਜੀ ਦੇ ਬਚਨਾਂ ਨੂੰ ਸੁਣ ਕੇ ਮਹਾਰਾਜ ਸਾਹਿਬ ਜੀ ਮੁਸਕਰਾਏ ਤੇ ਮਸੰਦਾਂ ਨੂੰ ਇੱਕ ਬਚਨ ਕਰਦੇ ਹਨ।
ਦਵੈ ਕਰ ਬੰਦ ਬੰਦਨਾ ਕਰੀ, ਕਹਿਓ ਕੋਸ਼ ਮੈਂ ਦਿਓ ਦਿਨ ਧਰੀ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਸਤਿਕਾਰ ਕੀਤਾ। ਜੇ ਬਾਬਾ ਬੁੱਢਾ ਸਾਹਿਬ ਸਤਿਕਾਰ ਕਰਦੇ ਸਨ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਵੀ ਬਹੁਤ ਸਤਿਕਾਰ ਕਰਦੇ ਸਨ। ਮਹਾਰਾਜ ਸਾਹਿਬ ਜੀ ਨੇ ਸਤਿਕਾਰ ਕਰਕੇ ਆਖਿਆ, ਜਿਹੜੇ ਇਹ ਮਸੰਦ ਸੇਲੀ ਟੋਪੀ ਤੇ ਮਾਲਾ ਲੈ ਕੇ ਆਏ ਨੇ, ਇਹਨੂੰ ਤੋਸ਼ੇਖਾਨੇ 'ਚ ਰੱਖ ਦਿਓ।
ਕੋਸ਼ਪ ਹੁਕਮ ਮਾਨ ਗੁਰ ਕੇਰਾ, ਆਗੇ ਤੇ ਉਠਾਇ ਤਿਸ ਬੇਰਾ।
ਕੋਸ਼ਪ ਹੁੰਦਾ ਦੀ ਤੋਸ਼ੇਖਾਨੇ ਦਾ ਮਾਲਕ। ਜਿਹੜਾ ਤੋਸ਼ਾਖਾਨਾ ਹੁੰਦਾ, ਤੋਸ਼ੇਖਾਨੇ ਦੇ ਵਿੱਚ ਸਾਰੇ ਸ਼ਸਤਰ, ਤੋਸ਼ੇਖਾਨੇ ਦੇ ਵਿੱਚ ਵਸਤੂਆਂ ਹੁੰਦੀਆਂ ਹਨ ਜਿਹੜੀਆਂ ਵਸਤੂਆਂ ਮਹਾਰਾਜ ਸਾਹਿਬ ਜੀ ਨੂੰ ਚਾਹੀਦੀਆਂ ਸਨ। ਤੇ ਉਸ ਤੋਸ਼ੇਖਾਨੇ ਦੇ ਕੋਸ਼ਪ ਨੇ, ਉਹਦੇ ਮਾਲਕ ਨੇ ਆਣ ਕੇ ਮਹਾਰਾਜ ਜੀ ਨੂੰ ਬੰਦਨਾ ਕੀਤੀ ਤੇ ਜਿਹੜੀ ਸੇਲੀ ਟੋਪੀ ਤੇ ਮਾਲਾ ਲਿਆਂਦੀ ਸੀ ਮਹਾਰਾਜ ਜੀ ਨੇ ਮੋੜੀ ਨਹੀਂ, ਤੋਸ਼ੇਖਾਨੇ ਦੇ ਵਿੱਚ ਰੱਖੀ ਹੈ। ਮਹਾਰਾਜ ਸਾਹਿਬ ਕਹਿੰਦੇ ਭਜਨ ਬੰਦਗੀ ਵੀ ਕਰਾਂਗੇ ਤੇ ਸ਼ਸਤਰ ਵੀ ਚੱਕਾਂਗੇ, ਜ਼ੁਲਮ ਦੇ ਖਿਲਾਫ ਵੀ ਲੜਾਂਗੇ। ਤੇ ਇੱਥੇ ਹੀ ਮਹਾਰਾਜ ਜੀ ਨੇ ਪ੍ਰਣ ਵੀ ਕੀਤਾ, ਸਾਡੇ ਸੱਚੇ ਪਾਤਸ਼ਾਹ ਧੰਨ ਪਿਤਾ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ ਦੇ ਵਿੱਚ ਬੜਾ ਵੱਡਾ ਜਿਹਦਾ ਰੋਲ ਹੈ, ਜਿਹਨੇ ਮਹਾਰਾਜ ਜੀ ਦੀ ਸ਼ਹਾਦਤ ਕਰਾਈ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਕਰਾਉਣ ਵਾਲੇ ਚੰਦੂ ਪਾਪੀ ਦਾ ਵੀ ਸੋਧਾ ਲਾਵਾਂਗੇ।
ਤੋਸ਼ੇ ਖਾਨੇ ਮਹਿ ਤਬ ਧਰੀ, ਉਠ ਅਰਦਾਸ ਬਿਰਦ ਪੁਨ ਕਰੀ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਹੁਣ ਪੱਗ ਦੇਣੀ ਹੈ। ਮਹਾਰਾਜ ਸਾਹਿਬ ਜੀ ਨੂੰ ਪੱਗ ਦੇਣ ਦੇ ਲਈ ਉੱਠ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਸੱਚੇ ਪਾਤਸ਼ਾਹ ਜੀ ਅੱਗੇ ਕੀਤੀ ਹੈ।
ਪੰਚ ਹੋ ਸਤਿਗੁਰ ਕੇ ਲੈ ਰਣਾਮ, ਪਾਗ ਲੀਨ ਕਰ ਮਹਿ ਅਬਿਰਾਮ।
ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਖੜੇ ਹੋਏ ਹਨ ਅਰਦਾਸ ਬੇਨਤੀ ਦੇ ਵਿੱਚ, ਤੇ ਬਾਬਾ ਬੁੱਢਾ ਸਾਹਿਬ ਜੀ ਨੇ ਖੜੇ ਹੋ ਕੇ ਅਰਦਾਸ ਕੀਤੀ ਹੈ। ਪਹਿਲੇ ਪਾਤਸ਼ਾਹ, ਦੂਜੇ ਪਾਤਸ਼ਾਹ, ਤੀਜੇ, ਚੌਥੇ ਤੇ ਪੰਜਵੇਂ ਸਤਿਗੁਰੂ ਨੂੰ ਯਾਦ ਕਰਕੇ ਮਹਾਰਾਜ ਸਾਹਿਬ ਜੀ ਨੂੰ ਪੱਗ ਦੇਣੀ ਤੇ ਇਹ ਅਰਦਾਸ ਬੇਨਤੀ ਕੀਤੀ ਹੈ।
ਜਿਸ ਕੇ ਸ਼ੋਰਨ ਜਰੀ ਬਿਸਾਲ, ਚਮਕਨ ਬਹੁ ਸੁਖਮਾ ਕੇ ਨਾਲ।
ਮਹਾਰਾਜ ਸੱਚੇ ਪਾਤਸ਼ਾਹ ਜੀ ਲਈ ਅਰਦਾਸ ਬੇਨਤੀ ਕਰਕੇ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਤੇ ਸੱਚੇ ਪਾਤਸ਼ਾਹ ਜੀ ਨੂੰ ਬਹੁਤ ਸੋਹਣੀ ਸਿਉਣੇ ਦੀ ਜਰੀ ਲੱਗੀ ਵਾਲੀ ਪੱਗ ਲਿਆਂਦੀ ਬਾਬਾ ਬੁੱਢਾ ਸਾਹਿਬ ਜੀ ਨੇ। ਬਾਬਾ ਬੁੱਢਾ ਸਾਹਿਬ ਜੀ ਨੇ ਪੱਗ ਲਿਆ ਕੇ ਮਹਾਰਾਜ ਜੀ ਨੂੰ ਸਜਾਉਣਾ ਦੇਣਾ ਕੀਤੀ ਹੈ।
ਸੂਖਮ ਸੂਤ ਅਧਿਕ ਜਿਸ ਕੇਰਾ, ਸ੍ਰੀ ਹਰਿ ਗੋਬਿੰਦ ਕੋ ਤਿਸ ਬੇਰਾ।
ਦੇਖੋ, ਬਾਬਾ ਬੁੱਢਾ ਸਾਹਿਬ ਜੀ ਨੇ ਦੂਸਰੇ ਗੁਰੂ ਸਾਹਿਬ, ਤੀਸਰੇ ਗੁਰੂ ਸਾਹਿਬ, ਚੌਥੇ ਤੇ ਪੰਜਵੇਂ ਗੁਰੂ ਸਾਹਿਬ, ਸਾਰੇ ਗੁਰੂ ਸਾਹਿਬ ਜੀ ਨੂੰ ਜਿੰਨਾ ਸਮਾਂ ਇਸ ਮ੍ਰਿਤ ਮੰਡਲ ਦੁਨੀਆ ਦੇ ਵਿੱਚ ਰਹੇ, ਮਹਾਰਾਜ ਜੀ ਨੇ ਸਾਰੇ ਗੁਰੂਆਂ ਨੂੰ ਪੱਗ ਪਹਿਨਾਈ ਸੀ, ਸਾਰੇ ਗੁਰੂਆਂ ਨੂੰ ਗੁਰਤਾ ਗੱਦੀ ਦਾ ਤਿਲਕ ਕੀਤਾ ਸੀ। ਸੱਚੇ ਪਾਤਸ਼ਾਹ ਜੀ ਅੱਜ ਵੀ ਇਹ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਜੀ ਦਾ ਤਿਲਕ ਕਰ ਰਹੇ ਹਨ, ਗੁਰਤਾ ਗੱਦੀ ਤੇ ਬਿਠਾਉਣ ਦੇ ਲਈ ਉਹਨਾਂ ਨੂੰ ਪੱਗ ਦੇ ਰਹੇ ਹਨ। ਤੇ ਪੱਗ ਦਾ ਜ਼ਿਕਰ ਇਤਿਹਾਸਕਾਰ ਨੇ ਕੀਤਾ ਕਿਹੋ ਜਿਹੀ ਹੈ? ਕਹਿੰਦੇ ਰੇਸ਼ਮ ਦੀ ਬਹੁਤ ਸੋਹਣੀ, ਰੇਸ਼ਮ ਵਰਗੀ ਮੁਲਾਇਮ ਬਹੁਤ ਸੋਹਣੇ ਕੱਪੜੇ ਦੀ ਪੱਗ ਤੇ ਉੱਤੇ ਸਿਉਣੇ ਦੀ ਜਰੀ ਲੱਗੀ, ਜਿਹੜੀ ਮਹਾਰਾਜ ਜੀ ਦੀ ਸ਼ੋਭਾ ਬਹੁਤ ਵਧਾਏਗੀ।
ਪ੍ਰਥਮ ਬ੍ਰਿਧ ਬੰਦਵਾਵਣ ਕੀਨ, ਸ਼ੋਭਾ ਗੁਰ ਕੀ ਹੋਤ ਨਵੀਨ।
ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵਿਲੱਖਣ ਪੱਗ ਬਣਾਈ, ਵੱਖਰੀ ਹੋਈ ਪੱਗ ਹੈ ਜੀ। ਜੇ ਮਹਾਰਾਜ ਜੀ ਨੇ ਨਵੀਂ ਰੀਤੀ ਚਲਾਉਣੀ ਹੈ ਨਾ, ਤੇ ਮਹਾਰਾਜ ਜੀ ਲਈ ਬਹੁਤ ਸੋਹਣੀ ਨਵੇਂ ਤਰੀਕੇ ਦੀ ਹੋਈ ਪੱਗ, ਮਹਾਰਾਜ ਜੀ ਨੂੰ ਮੁਲਾਇਮ ਪੱਗ ਸਭ ਤੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਪਵਿੱਤਰ ਕਰ ਕਮਲਾਂ ਨਾਲ ਬਣਾਈ ਤੇ ਮਹਾਰਾਜ ਸਾਹਿਬ ਜੀ ਨਵੇਂ ਬਣ ਗਏ, ਨਵੀਨ ਬਣ ਗਏ ਹਨ।
ਪੁੰਨ ਮੋਹਰੀ ਦੇ ਬਹੁ ਧਨ ਸਾਥ, ਅਰਪੀ ਪਾਗ ਦਾਤਲੇ ਹਾਥ।
ਮੋਰੀ ਬਾਬਾ ਜੀ ਅਮਰਦਾਸ ਸਾਹਿਬ ਜੀ ਦੇ ਪੁੱਤਰ ਤੇ ਦਾਤੂ ਬਾਬਾ ਜੀ ਜਿਹੜੇ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਪੁੱਤਰ ਸਨ, ਇਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦੋ ਸੋਹਣੀਆਂ ਸੋਹਣੀਆਂ ਪੱਗਾਂ ਦਿੱਤੀਆਂ, ਨਾਲ ਬਹੁਤ ਜ਼ਿਆਦਾ ਖੁੱਲ੍ਹਾ ਧਨ ਦਿੱਤਾ ਤੇ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਿਆ ਹੈ।
ਅਪਰ ਕਹਾਂ ਲੱਗੈ ਲਗ ਕਹੇ ਬਣਾਈ, ਪੁਰ ਕੇ ਪੈਂਚ ਬਸੰਦ ਸਮੁਦਾਈ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਹੋਰ ਬਹੁਤ ਜਿਹੜੇ ਮਸੰਦ ਆਏ ਸਨ, ਹੋਰ ਲੋਕ ਆਏ ਸਨ, ਸੰਗਤਾਂ ਆਈਆਂ ਸਨ, ਉਹਨਾਂ ਵੱਲੋਂ ਵੀ ਉਪਹਾਰ ਦਿੱਤੇ ਜਾ ਰਹੇ ਹਨ।
ਸਰਬ ਅਰਪਣਾ ਕਰਹਿ ਅਗਾਰੀ, ਧਨ ਦਸਤਾਰ ਲਿਆਏ ਨਰ ਚਾਰੀ।
ਮਹਾਰਾਜ ਸਾਹਿਬ ਜੀ ਲਈ ਧੰਨ ਤੇ ਬਹੁਤ ਪੱਗਾਂ ਤੇ ਮਹਾਰਾਜ ਸਾਹਿਬ ਜੀ ਨੂੰ ਸੋਹਣੇ ਸੋਹਣੇ ਦੁਸ਼ਾਲੇ ਦਮਾਲੇ ਸੰਗਤਾਂ ਵੱਲੋਂ ਲਿਆ ਕੇ ਭੇਟਾ ਕੀਤੇ ਗਏ ਹਨ।
ਸੁੰਦਰ ਬਾਜ ਉਠੇ ਛਦਿਆਨੇ, ਸਭ ਕੇ ਉਪਜਤ ਅਨੰਦ ਮਹਾਨੇ।
ਮਹਾਰਾਜ ਸਾਹਿਬ ਜੀ ਦੀ ਦਸਤਾਰਬੰਦੀ ਹੋਈ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ 'ਚ ਉਹ ਬਹੁਤ ਜ਼ਿਆਦਾ ਸ਼ਦਿਆਨੇ ਸਨ, ਜਿਹੜੇ ਨਗਾਰੇ ਤੇ ਜਿਹੜੇ ਬਹੁਤ ਜ਼ਿਆਦਾ ਹੋਰ ਤਰੀਕੇ ਦੇ ਸਾਜੋ ਸਾਜ ਸਨ, ਇਹ ਸਾਰੇ ਵੱਜਣੇ ਸ਼ੁਰੂ ਹੋਏ ਨੇ ਵੀ ਮਹਾਰਾਜ ਜੀ ਦੀ ਦਸਤਾਰਬੰਦੀ ਹੋਈ ਹੈ।
ਮੰਗਲ ਸਿਰਜੇ ਬਿਬਿਧ ਪ੍ਰਕਾਰੀ, ਨਵੋ ਨਿਸ਼ਾਨ ਝੁਲਤ ਦੁਤ ਭਾਰੀ।
ਸੋਹਣੇ ਸੋਹਣੇ ਨਵੇਂ ਨਿਸ਼ਾਨ ਝੁੱਲ ਗਏ ਹਨ, ਕਿਉਂਕਿ ਅੱਜ ਸੱਚੇ ਪਾਤਸ਼ਾਹ ਮਹਾਰਾਜ ਜੀ ਨਵੀਨ ਇਹ ਜਿਹੜੀ ਇਹ ਮਰਿਆਦਾ ਹੈ, ਸੱਚੇ ਪਾਤਸ਼ਾਹ ਜੀ ਨੇ ਸ਼ਸਤਰਾਂ ਦੀ ਮਰਿਆਦਾ ਚਲਾਈ ਤੇ ਇਸ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਜੀ ਬਹੁਤ ਜ਼ਿਆਦਾ ਮਰਿਆਦਾਵਾਂ ਹਨ ਜਿਹੜੀਆਂ ਇਹਨਾਂ ਨੂੰ ਚਲਾਉਣਗੇ।
ਮੰਗਤ ਜਨ ਕੋ ਦਰਬ ਕਨੇਰਾ, ਦਇਓ ਦਾਨ ਸਤਿਗੁਰ ਤਿਸ ਬੇਰਾ।
ਸੱਚੇ ਪਾਤਸ਼ਾਹ ਜੀ ਦਾ ਦਰ ਇੰਨਾ ਵੱਡਾ ਹੈ, ਸੰਗਤਾਂ ਨੂੰ ਵੀ ਖੁੱਲੇ ਗੱਫੇ ਵਰਤਾਏ। ਮਹਾਰਾਜ ਸਾਹਿਬ ਜੀ ਨੇ ਮੰਗਤੇ ਹਨ ਜਿਹੜੇ ਉਹਨਾਂ ਨੂੰ ਖੁੱਲੇ ਗੱਫੇ ਧਨ ਦੌਲਤ ਦੇ ਵਰਤਾਏ ਨੇ। ਕਿਉਂ ਜੀ? ਕਿਉਂਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਗਤ ਕੇ ਵਾਲੀ ਅੱਜ ਗੁਰਤਾ ਗੱਦੀ ਤੇ ਬੈਠੇ ਹਨ।
ਸ਼ੋਕ ਬਿਸਾਰ ਦੀਨ ਸਭ ਲੋਕਣ, ਸ੍ਰੀ ਹਰਿ ਗੋਬਿੰਦ ਕਰੈ ਬਿਲੋਕਣ।
ਬਹੁਤ ਜ਼ਿਆਦਾ ਧੰਨ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਗੁਰਤਾ ਗੱਦੀ ਤੇ ਖਰਚਿਆ ਗਿਆ। ਖਰਚਣ ਤੋਂ ਭਾਵ ਬਹੁਤ ਜ਼ਿਆਦਾ ਮੰਗਤਿਆਂ ਨੂੰ ਲੰਗਰ ਕਈ ਪ੍ਰਕਾਰ ਦੇ ਤਿਆਰ ਕੀਤੇ ਗਏ। ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਖੁਸ਼ੀ ਇੰਨੀ ਹੈ ਵੀ ਮਹਾਰਾਜ ਜੀ ਗੁਰਤਾ ਗੱਦੀ ਤੇ ਬੈਠੇ ਨੇ। ਤੇ ਅੱਜ ਕੱਲ੍ਹ ਦੇਖੋ ਗੁਰਮੁਖੋ, ਅਸੀਂ ਸਮਾਗਮ ਮਨਾਉਂਦੇ ਹਾਂ ਮਹਾਰਾਜ ਸਾਹਿਬ ਜੀ ਦਾ, ਜੇ ਗੁਰਤਾ ਗੱਦੀ ਦਾ ਸਮਾਗਮ ਸਾਨੂੰ ਯਾਦ ਵੀ ਨਹੀਂ, ਜੇ ਮਨਾਉਣਾ ਹੁੰਦਾ ਨਾ ਤੇ ਸਾਨੂੰ ਯਾਦ ਵੀ ਨਹੀਂ। ਇਹ ਦੇਖੋ ਵੀ ਮਹਾਰਾਜ ਜੀ ਗੁਰਤਾ ਗੱਦੀ ਤੇ ਹੀ ਬੈਠੇ ਨੇ ਤੇ ਸੱਚੇ ਪਾਤਸ਼ਾਹ ਜੀ ਨੇ ਕਿਵੇਂ ਸਮਾਗਮ ਮਨਾਏ, ਕਿੰਨੇ ਸੋਹਣੇ ਸੋਹਣੇ ਇਹ ਤਰੀਕੇ ਦੇ ਧਨ ਦੌਲਤ ਸ਼ਾਸਤਰ, ਬਹੁਤ ਸੋਹਣੀਆਂ ਸੋਹਣੀਆਂ ਦਸਤਾਰਾਂ ਸੱਚੇ ਪਾਤਸ਼ਾਹ ਨੂੰ ਦਿੱਤੀਆਂ। ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਜੀ ਨੇ ਇਹ ਬਹੁਤ ਸੋਹਣਾ ਕੌਤਕ, ਬਹੁਤ ਸੋਹਣਾ ਕਾਰਜ ਕੀਤਾ। ਸਾਹਿਬ ਮਹਾਰਾਜ ਜੀ ਨੇ ਇਹ ਕਾਰਜ ਕੀਤੇ। ਅੱਜ ਸੱਚੇ ਪਾਤਸ਼ਾਹ ਜੀ ਦੀ ਦਸਤਾਰਬੰਦੀ ਹੋਈ ਹੈ। ਇਸ ਤੋਂ ਅਗਲੇ ਬਚਨ ਮਹਾਰਾਜ ਜੀ ਕੀ ਕਰਦੇ ਨੇ, ਸੱਚੇ ਪਾਤਸ਼ਾਹ ਜੀ ਸੰਗਤ ਨੂੰ ਕੀ ਵਿਲੱਖਣ ਇਹ ਬਚਨ ਕਰਕੇ ਬੁਲਾਉਂਦੇ ਨੇ, ਮਸੰਦਾਂ ਨੂੰ ਕੀ ਬਚਨ ਕਰਕੇ ਤੋਰਦੇ ਨੇ ਪ੍ਰਚਾਰ ਦੇ ਲਈ, ਇਹ ਆਪਾਂ ਇਤਿਹਾਸ ਹੈ ਜਿਹੜਾ ਕੱਲ੍ਹ ਨੂੰ ਜ਼ਰੂਰ ਭਾਈ ਸਰਵਣ ਕਰਾਂਗੇ। ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਆਪਣੀ ਕਥਾ ਵਿਚਾਰ ਇਸੇ ਤਰ੍ਹਾਂ ਕਰਵਾਉਂਦੇ ਰਹਿਣ। ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।